ਮੈਂ ਓਏ, <laughs> ਇਹ welcome ਕੈਸੇ ਕੀਆ? <laughs> ਮਸਤ welcome. Ladakh ਵਾਲੇ ਪਾਸੇ ਪੁੱਗਾ ਵੈਲੀ ਨਹੀਂ ਜਮਾ, ਇਹਦਾ ਹਿਸਾਬ ਕਿਤਾਬ ਵੀ ਪੁੱਗਾ ਵੈਲੀ ਵਾਲਾ। यहाँ पे बर्फ गिरती है?
हाँ, बहुत गिरते हैं ना।
कितना? पूरे गर्म कपड़े पहनो, बाइक पे आओ।
हाँ, बाइक में नहीं, बाइक में बहुत रिस्क है।
ਸਵਾਗਤ ਹੈ ਜੀ ਤੁਹਾਡਾ ਨਾਰਥ Sikkim ਦੇ ਜ਼ੀਰੋ ਪੁਆਇੰਟ ਵਾਲੇ ਏਰੀਏ ਦੇ ਵਿੱਚ। ਇਹਦੇ ਵਿੱਚ ਦੀ ਦੇਖਦੇ ਆ ਨਾ, ਤਾਂ ਜਿਹੜਾ ਅਸਲੀ ਲਵ ਆ, ਉਹ ਲਵ ਦੇ ਪਿਛਲੇ ਪਾਸੇ ਲੁਕਿਆ ਹੋਇਆ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਫ਼ਰ ਨਾਲ ਜੁੜੇ ਸਾਰੇ ਵੀਰਾਂ ਭੈਣਾਂ ਦਾ ਭਾਈ ਨਵੇਂ ਵਲੌਗ ਦੇ ਵਿੱਚ ਸਵਾਗਤ ਕੀਤਾ ਜਾਂਦਾ ਹੈ। ਇਸ ਵਕਤ ਆਪਾਂ ਘੁੰਮ ਰਹੇ ਹਾਂ ਨਾਰਥ Sikkim ਤੇ ਨਾਰਥ Sikkim ਦੇ ਜਿਹੜੇ ਰਾਹਾਂ ਦੇ ਹਾਲਾਤ ਆ, ਉਹ ਪਿਛਲੇ 2 ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵੀ ਲੈਂਡਸਲਾਈਡ ਨੇ ਸਾਰਾ ਜਿਹੜਾ ਨਾਰਥ Sikkim ਹੈ ਉਹ ਲਗਭਗ ਤਬਾਹ ਕਰਤਾ ਤੇ ਇੱਥੇ ਹੁਣ ਬਹੁਤੇ ਕੋਈ ਰਾਹ ਨਹੀਂ ਬਚੇ। ਜੇ ਰਾਹ ਆਉਂਦੇ ਆ ਤਾਂ ਬਸ ਜਿਹੜੇ ਰਾਹ ਤੇ ਤੁਸੀਂ ਰੱਬ ਰੱਬ ਕਰਦੇ ਲੰਘਦੇ ਹੋ ਨਾ, ਉਹੋ ਜਿਹੇ ਰਾਹ ਬਚੇ ਹੋਏ ਆ। ਅੱਜ ਹੁਣ ਇੱਥੋਂ ਚੱਲਣਾ ਆਪਾਂ, ਯੁਮਥਾਂਗ ਦੇ ਵਿੱਚ ਖੜੇ ਆ। ਨਾਰਥ Sikkim ਦਾ ਇਹ ਬਹੁਤ ਸੋਹਣੀ ਥਾਂ ਗੀ ਤੇ ਯੁਮਥਾਂਗ ਤੋਂ ਚੱਲ ਕੇ ਜ਼ੀਰੋ ਪੁਆਇੰਟ ਜਾਣਾ। ਜ਼ੀਰੋ ਪੁਆਇੰਟ ਇੱਥੋਂ ਲਗਭਗ ਆਪਾਂ ਨੂੰ ਹਜੇ 1 ਘੰਟਾ ਹੋਰ ਲੱਗ ਜੂ। ਇੱਧਰ ਇਹ ਬਣੀਆਂ ਹੋਈਆਂ ਦੁਕਾਨਾਂ ਸੀ ਕੁਛ, ਤੇ ਦੁਕਾਨਾਂ ਤੇ ਜਿਨ੍ਹਾਂ ਤੇ ਹੁਣ ਜਿੰਦੇ ਵੱਜੇ ਪਿਆ, ਕਿਉਂਕਿ ਬਾਈ ਟੂਰਿਸਟ ਇੱਥੇ ਲਗਭਗ ਨਾ ਮਾਤਰ ਆ ਰਿਹਾ। ਕੋਈ ਟਾਮਾ ਟੱਲਾ ਟੂਰਿਸਟ ਜਿਹੜਾ ਲੰਘਦਾ ਇੱਧਰਲੇ ਪਾਸੇ ਦੀ, ਤੇ ਤਾਂ ਕਰਕੇ ਫਿਰ ਇੱਕ ਦੋ ਦੁਕਾਨਾਂ ਨੇ ਜਿਹੜੀਆਂ ਖੁੱਲੀਆਂ ਨੇ, ਬਾਕੀ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਐਂ ਦੁਕਾਨਾਂ ਦੇ ਬਾਹਰੇ ਸ਼ਾਲ ਸ਼ੂਲ ਰੱਖੇ ਹੋਏ ਆ ਸਾਰਾ ਕੁਝ ਇਹਨਾਂ ਨੇ, ਤੇ ਆ ਲਾਟੂ ਜੇ ਵਧੀਆ ਲਾਏ ਹੋਏ ਆ ਸ਼ਾਲਾਂ ਤੇ। ਹੁਣ ਇਹਨੂੰ ਸ਼ਾਲ ਕਹਿ ਦਿੰਦੇ ਆ, ਪਤਾ ਨਹੀਂ ਕੁਝ ਹੋਰ ਕਹਿ ਦਿੰਦੇ ਆ। ਖੈਰ, ਇਹਨਾਂ ਚੀਜ਼ਾਂ ਤੋਂ ਆਪਾਂ ਅਣਜਾਣ ਆ ਵੀ ਇੰਨਾ ਕੁ ਚੌੜਾ ਖਾਸਾ ਹੁੰਦਾ, ਵਧੀਆ ਗਰਮ ਹੁੰਦਾ ਇਹ। ਆ ਲਾਟੂ ਜੇ ਸੋਹਣੇ ਲਾਏ ਹੋਏ ਆ, ਸਾਰਿਆਂ ਤੇ ਲਾ ਕੇ ਰੱਖੇ ਹੋਏ ਆ। ਤੇ ਗਰਮ ਟੋਪੀਆਂ ਟੋਪੀਆਂ ਦਾ ਮਾਹੌਲ ਪੂਰਾ, ਜਰਾਬਾਂ ਦਾ, ਵੀ ਜੇ ਕਿਸੇ ਨੂੰ ਇਹ ਚੀਜ਼ਾਂ ਚਾਹੀਦੀਆਂ ਤਾਂ ਉਹ ਲਿਆ ਸਕਦਾ ਹੈ। ਤੇ ਪਿੰਡ ਦੇ ਵਿੱਚ ਬਹੁਤ ਹੀ ਸੁੰਨਸਾਨ ਆ ਹੁਣ ਇੱਧਰਲੇ ਪਾਸੇ ਕੋਈ, ਕਿਉਂਕਿ ਜਦੋਂ ਟੂਰਿਸਟ ਨਹੀਂ ਸੀ ਤਾਂ ਦੁਕਾਨਾਂ ਨਹੀਂ ਖੁੱਲੀਆਂ, ਦੁਕਾਨਾਂ ਨਹੀਂ ਖੁੱਲੀਆਂ ਤਾਂ ਇੱਧਰਲੇ ਪਾਸੇ ਰੌਣਕਾਂ ਨਹੀਂ ਲੱਗੀਆਂ ਹੋਈਆਂ। ਤੇ ਇਹ ਬੀਬੀਆਂ ਥੱਲੇ ਵਾਲੇ ਪਾਸੇ ਜਾ ਰਹੀਆਂ ਪਿੰਡ ਦੇ ਵਿੱਚ। ਠੀਕ ਆ ਬਾਈ, ਇਹ ਲੋਕਲ ਲਿਬਾਸ ਹੈ ਇਹਨਾਂ ਦੇ ਇੱਥੇ ਜਿਹੜੇ ਆਮ ਪਾ ਕੇ ਰੱਖਦੇ ਆ। ਤੇ ਇੱਥੇ ਪਈ ਆ ਬੁਖਾਰੀ। ਬੁਖਾਰੀ ਖੈਰ ਹੁਣ ਚੱਲ ਨਹੀਂ ਰਹੀ, ਸਾਰਾ ਜਿਹੜਾ ਕੰਮ ਆ ਉਹ ਇਹ ਸਿਲੰਡਰ ਤੇ ਹੀ ਕਰ ਰਿਹਾ, ਕਿਉਂਕਿ ਹਜੇ ਠੰਡ ਦਾ ਟਾਈਮ ਨਹੀਂ ਆਇਆ। ਜਦੋਂ ਠੰਡ ਆਈ ਫਿਰ चलेगी ना बुखारी ठंड के टाइम में।
थोड़ा अभी सुबह धूप था ना, इसलिए नहीं जलाया, अभी थोड़ी
नहीं, वरना जलाते हो अभी? यहाँ पे बर्फ गिरती है?
हाँ, बहुत गिरते हैं ना।
कितना? फिर आप लोग कैसे रहते हो?
हम लाचुंग है ना घर पे, ये जस्ट
अच्छा, इधर मतलब रहते नहीं। अच्छा, तभी बस ये इधर केवल दुकानें दुकानें हैं। ठीक है, ठीक है, मतलब इधर घर घर वगैरह नहीं है किसी के। हाँ, रहना मुश्किल है ना?
बहुत मुश्किल है। विंटर में पानी नहीं आता ना, पूरा जम जाता है।
जैसे विंटर में इधर आते हैं लोग, विंटर में तो पानी जम जाता होगा ना? जैसे इधर लोग घूमने आते हैं, फिर उस टाइम में भी शॉप ओपन रहती है?
हाँ, रहते हैं ना, नीचे से आते हैं ना वो लोग, पानी वगैरह सब नीचे से।
इतनी बर्फ में?
हाँ।
और रास्ता वगैरह केवल
ये ग्रिप है ना, ये बॉर्डर रोड है ना।
हाँ, ये खुला रहता है।
नहीं हो सकता, हाँ, क्लियर कर देते हैं ते एंड आर्मी लोग भी है, वो लोग क्लियर कर देते हैं।
ठीक, ठीक है। हाँ, आर्मी को निकलना होता है ना।
मैक्सिमम बंद हुआ तो 1 से 2 दिन होता है, फिर क्लियर कर। अच्छा। एक वो केमिकल मिलता है ना, यूरिया बोलते हैं, वो रास्ते में डालने से बर्फ नहीं रहता है।
हाँ। बर्फ वहाँ पे वो नहीं रहता है।
जितना भी आता है सिर्फ पिघल जाता है।
अच्छा।
साइड साइड में रहता है।
मतलब आ सकते हो अगर बर्फ में आना है आपको?
हाँ।
पूरे गर्म कपड़े पहनो, बाइक पे आओ।
हाँ, बाइक में नहीं, बाइक में बहुत रिस्क है। बाइक में बहुत रिस्क है, ब्लैक आइस होता है ना।
अच्छा, गिर जाएगा, गिरेगा उठेगा, गिरेगा उठेगा।
नहीं, गिर के उठने से तो ठीक है, गिरने से फिर ऊपर गिर जाने से बड़ा मुश्किल है उधर।
ਠੀਕ ਹੈ, ਇਹ ਵੀ ਗੱਲ ਸਹੀ ਹੈ ਬਾਈ ਦੀ। ਤੇ ਇੱਕ ਚੀਜ਼ ਮੈਨੂੰ ਬੜੀ ਸੋਹਣੀ ਲੱਗੀ, ਕਿਉਂਕਿ Sikkim ਦੇ ਬਾਰੇ ਆਪਾਂ ਜਾਣਦੇ ਹਾਂ ਨਾ ਵੀ ਸਾਫ਼ ਸਫਾਈ ਕਰਕੇ ਜਾਣਦੇ ਹਾਂ। ਅਕਸਰ ਹੀ ਜਦੋਂ ਆਪਾਂ ਕਿਸੇ ਪਹਾੜਾਂ ਦੇ ਉੱਤੇ, ਭਾਵੇਂ ਆਪਾਂ ਕਿਸੇ ਪਾਸੇ ਵੀ ਗਏ ਹੋਈਏ ਹਨਾ, ਭਾਵੇਂ ਮਨਾਰ ਵਾਲੇ ਪਾਸੇ ਗਈਏ ਜਾਂ ਆਪਣੇ ਵਾਲੇ ਪਾਸੇ ਕਿਸੇ ਵੀ ਪਹਾੜਾਂ ਦੇ ਵਿੱਚ ਜਾਈਏ, ਉਹਨਾਂ ਕੀ ਕਰਦੇ ਆ, ਡਸਟਬਿਨ ਦੀ ਜਗ੍ਹਾ ਤੇ ਜਿਵੇਂ ਹੁਣ ਇਹ ਹੋਟਲ ਦਾ ਪਿਛਲਾ ਪਾਸਾ ਐਂ ਵਗਾ ਕੇ ਮਾਰਦੇ ਆ। ਪਰ ਇੱਥੇ ਯਾਰ ਬੜੀ ਵਧੀਆ ਚੀਜ਼ ਲੱਗੀ, ਇਹਨਾਂ ਨੇ ਪਿਛਲੇ ਪਾਸੇ ਡਸਟਬਿਨ ਰੱਖਿਆ ਹੋਇਆ ਵੀ ਜਿਹੜੀ ਵੀ ਚੀਜ਼ ਆ ਬਈ ਇਹਦੇ ਵਿੱਚ ਸਿੱਟਣੀ ਹੈਗੀ। ਸੋ ਉਹਦੇ ਕਰਕੇ ਸਾਫ਼ ਸਫਾਈ ਤੇ ਜਿਹੜੀ ਕੁਦਰਤ ਆ ਤਾਂ ਕਰਕੇ ਇੰਨੀ ਸੋਹਣੀ ਰਹਿੰਦੀ ਹੈ। ਚੱਕ ਮਿਰਚੀ ਵਾਲੀ ਮੈਗੀ। ਠੀਕ ਆ ਬਾਈ। ਹਾਂ, ਦੁਕਾਨਾਂ ਭਾਵੇਂ ਸਾਰੀਆਂ ਇਧਰਲੇ ਪਾਸੇ ਇਹ ਬੰਦ ਪਈਆਂ ਨੇ। ਜੇ ਤੁਸੀਂ ਯੁਮਥਾਂਗ ਦੇ ਵਿੱਚ ਰੁਕਣਾ ਤਾਂ ਇਧਰਲੇ ਪਾਸੇ ਇੱਕ ਬਣਿਆ ਹੋਇਆ ਸਰਕਾਰੀ ਗੈਸਟ ਹਾਊਸ, ਰੈਸਟੋਰੈਂਟ ਵੀ ਆ, ਗੈਸਟ ਹਾਊਸ ਵੀ ਆ, ਵੀ ਇੱਥੇ ਆ ਕੇ ਤੁਸੀਂ ਰੁਕ ਸਕਦੇ ਹੋ। ਹੁਣ ਚੱਕੀਏ ਮੋਟਰਸਾਈਕਲ ਤੇ ਪਾਈਏ ਚਾਲੇ ਫਿਰ ਅਗਲੇ ਸਫ਼ਰਾਂ ਤੇ। ਹੇ ਅਕਾਲ ਪੁਰਖ ਜੀਓ, ਅੱਜ ਦੇ ਰਹਿੰਦੇ ਦਿਨ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹ ਆ ਗਈ ਜੀ ਸਾਰੀ ਜਿਹੜੀ ਉਹ ਯੁਮਥਾਂਗ ਵੈਲੀ, ਤੇ ਵੈਲੀ ਦੇ ਵਿੱਚ ਦੀ ਨਿਕਲਦੀ ਨਦੀ। ਹੈਲੋ ਜੀ, ਹੈਲੋ, ਕੈਸੇ ਹੋ? ਤੇ ਇਹ ਆ ਗਈ ਸਾਰੀ ਉਹ ਇਹ ਜਿਹੜੀ ਨਦੀ ਦੇਖ ਰਹੇ ਹੋ, ਜੇ ਤੁਸੀਂ ਗੁਰਦੁਆਰਾ ਸਾਹਿਬ ਦੀ ਵੀਡੀਓ ਦੇਖੀ ਸੀ ਨਾ, ਗੁਰਦੁਆਰਾ ਨਾਨਕ ਲਾਮਾ ਸਾਹਿਬ ਦੀ, ਤਾਂ ਉੱਥੋਂ ਜਿਹੜੀ ਨਦੀ ਜਾ ਕੇ ਇਹ ਮਿਲਦੀ ਹੈ ਤੇ ਇਹ ਨਦੀ ਹੈਗੀ ਜਿਹੜੀ ਅੱਗੇ ਜਾ ਕੇ ਤੀਸਤਾ ਦੇ ਵਿੱਚ ਮਿਲ ਜਾਂਦੀ ਆ। ਇਹ ਇਧਰਲੇ ਪਾਸੇ ਧੁਰੋਂ ਧੁਰ ਆਪਣੇ ਨਾਲ ਸਫ਼ਰ ਕਰ ਰਹੀ ਆ। ਤੇ ਐਂਜ ਦਾ ਜਿਹੜਾ ਇਹ ਝਾਕਾ ਸਾਰਾ ਇਸ ਵੈਲੀ ਤੇ ਇਸ ਯੁਮਥਾਂਗ ਦਾ ਦੀਂਹਦਾ। ਯੁਮਥਾਂਗ ਦੇ ਵਿੱਚ ਜਿਵੇਂ ਬਾਈ ਹੋਰਾਂ ਨੇ ਦੱਸਿਆ ਆਪਾਂ ਨੂੰ ਕੋਈ ਵਸੋਂ ਨਹੀਂ, ਤੇ ਇੱਥੇ ਬਸ ਇਹ ਆਪਦਾ ਕਾਰੋਬਾਰ ਕਰਨ ਆਉਂਦੇ ਆ, ਕਿਉਂਕਿ ਵੈਲੀ ਪੈਂਦੀ ਹੈ ਤੇ ਵੈਲੀ ਦੇ ਵਿੱਚ ਐਡਵੈਂਚਰ ਐਕਟੀਵਿਟੀਆਂ ਹੋਣ ਕਰਕੇ ਟੂਰਿਸਟ ਬਹੁਤ ਰੁਕਦੇ ਆ। ਤੇ ਜਗ੍ਹਾ ਜਗ੍ਹਾ ਤੇ ਤੁਹਾਨੂੰ ਐ ਬਣੇ ਹੋਏ ਗੋਂਪੇ ਥਾਂ ਥਾਂ ਤੇ ਮਿਲ ਜਾਂਦੇ ਆ, ਜਾਂ ਗੋਂਪਾ ਕਹਿੰਦੇ ਇਹਨੂੰ, ਸਤੂਪਾ, ਸਤੂਪੇ ਕਹਿ ਲਓ ਹਨਾ, ਸਤੂਪੇ ਆ ਗਏ ਖੈਰ। ਤੇ ਉਹ ਜਗ੍ਹਾ ਜਗ੍ਹਾ ਤੇ ਬਣੇ ਹੋਏ ਆ। ਤੇ ਐਂ ਜਿਹਦਾ ਸਾਰਾ ਮਾਹੌਲ ਹੈ। ਤੇ ਪਾਣੀ ਤਾਂ ਭਾਈ ਬਹੁਤਾ ਹੀ ਜ਼ਿਆਦਾ ਖੜਾ ਸੜਕਾਂ ਤੇ ਇੱਥੇ। ਸੋਹਣਾ ਹੈ ਗੱਲਬਾਤ, ਪਰ ਫਿਲਹਾਲ ਦੀ ਘੜੀ ਇੱਕ ਚੀਜ਼ ਦੱਸਦਾ ਜੀ, ਇੱਥੇ ਕੈਂਪਿੰਗ ਕਰਨੀ ਰਿਸਟ੍ਰਿਕਟ ਕਰ ਰੱਖੀ ਆ ਇਸ ਸਾਰੀ ਰੀਜਨ ਦੇ ਵਿੱਚ, ਕਿਉਂਕਿ ਲੈਂਡਸਲਾਈਡ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ।
ਹਾਏ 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 ਹਾਏ, ਇਹ ਠੰਡ ਆ ਗਈ। ਤੁਸੀਂ ਅਕਸਰ ਹੀ ਸੁਣੀ ਹੋਣੀ ਹੈ ਇੱਕ ਗੱਲ, ਆਪਣੇ ਕਹਿੰਦੇ ਮਾਤੜ ਦਿਮਾਗ। ਹੁਣ ਇਹ ਤੋਂ ਵੱਧ ਦਿਮਾਗ ਮਾਤੜ ਕਿੱਥੇ ਹੋ ਜੂ। ਕਾਹਲੀ ਕਾਹਲੀ ਦੇ ਵਿੱਚ ਗਲਵਜ਼ ਬਦਲਣੇ ਭੁੱਲਿਆ ਅੱਜ। ਜਿਹੜੇ ਬਰਫ਼ ਵਾਲੇ ਗਲਵਜ਼ ਆ ਜਾਂ ਫਿਰ ਜਿਹੜੇ ਆਪਾਂ ਠੰਡ ਦੇ ਵਿੱਚ ਪਾਉਂਦੇ ਆ, ਉਹ ਬੈਗ 'ਚ ਹੀ ਪਏ ਰਹਿ ਗਏ, ਤੇ ਆਹ ਜਿਹੜੇ ਗਰਮੀ 'ਚ ਪਾਉਣ ਵਾਲੇ ਗਲਵਜ਼ ਆ, ਇਹੋ ਪਾ ਕੇ ਆ ਗਿਆ। ਹੁਣ ਹੱਥ ਸੁੰਨ ਹੋਣ ਲੱਗ ਗਏ ਇੱਧਰਲੇ ਪਾਸੇ ਨੂੰ। ਜਿਵੇਂ ਜਿਵੇਂ ਇਹਨੂੰ ਜਾਈ ਜਾਂਦੇ ਆ, ਠੰਡ ਵਧੀ ਤੁਰੀ ਜਾਂਦੀ ਆ। ਜੈਕਟ ਪਤਲੀ ਆਪਾਂ ਚੱਕ ਕੇ ਲੈ ਕੇ ਆਏ ਹੋਏ ਆ ਨਾਲ। ਖੈਰ ਹਜੇ ਤਾਂ ਰਾਈਡਿੰਗ ਜੈਕਟ ਪਾਈ ਹੋਈ ਆ ਹਨਾ, ਹਵਾ ਇਹ ਬਚਾ ਲੈਂਦੀ ਆ, ਪਰ ਹੁਣ ਜਿੱਥੇ ਵੀ ਅੱਗੇ ਰੁਕਾਂਗੇ, ਥੱਲੇ ਦੀ ਜਿਹੜੀ ਆਪਾਂ ਆਪਣੀ ਜੈਕਟ ਆ ਉਹ ਪਾ ਲਾਂਗੇ, ਤਾਂ ਕਿ ਭਾਈ ਛਾਤੀ ਨੂੰ ਠੰਡ ਨਾ ਵੱਜੇ, ਕਿਉਂਕਿ ਜੇ ਕਰੀ ਛਾਤੀ ਕੁੱਟੀ ਗਈ ਤਾਂ ਫਿਰ ਤੁਹਾਨੂੰ ਪਤਾ ਹਾਲ ਕੀ ਹੁੰਦਾ। ਉਹ ਦੇਖੋ ਲਾਲ ਲਾਲ ਉੱਥੇ ਖਿੜੇ ਹੋਏ ਫੁੱਲ ਤੇ ਉਹਦੇ ਵਿੱਚ ਫਿਰਦੇ ਬੱਦਲ, ਕਿਆ ਰੰਗਤ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕਾਦਰ ਦੀ ਕੁਦਰਤ ਸੋਹਣੀ ਬਣੀ ਹੋਈ ਆ। ਆਹ ਦਰਖਤ ਜੇ ਐਂ ਜੇ ਖੜੇ ਹਨਾ, ਵਿੱਚ ਵਿੱਚ ਕੋਈ ਛਤਰੀ ਜੀ ਬਣਾਈ ਖੜਾ ਜਿਹੜਾ, ਇਹਦੀ ਰੰਗਤ ਬੜੀ ਵੱਖਰੀ ਆ, ਅੱਖਾਂ ਨੂੰ ਬੜਾ ਖਿੱਚਦਾ। ਜਿਵੇਂ ਹੁਣ ਆਹ ਵੀ ਇਹ ਤੇ ਕਿਹਨੇ ਛਤਰੀ ਬਣਾਤੀ, ਆਪਦੇ ਆਪ ਕੁਦਰਤ ਬਣਾ ਰਹੀ ਆ ਇਹ ਚੀਜ਼ਾਂ। ਤੇ ਜਿਵੇਂ ਕੱਲਾ ਜਿਹਾ ਖੜਾ ਇਹ, ਜਿੱਥੇ ਕੱਲਾ ਜਿਹਾ ਖੜਾ ਹੁੰਦਾ ਉੱਥੇ ਇਹਦੀ ਰੰਗਤ ਵੱਖਰੀ ਬਣ ਜਾਂਦੀ ਆ। ਆਏ ਹਾਏ ਹਾਏ। ਜਿੰਨਾ ਕਿ ਇੱਥੇ ਆਉਣਾ ਔਖਾ ਤੇ ਓਨਾ ਹੀ ਇਹ ਉੱਤੇ ਜਾ ਕੇ ਸੋਹਣਾ ਹੋ ਜਾਂਦਾ, ਕਿਉਂਕਿ ਇੱਥੇ ਜਿਹੜੀ ਟ੍ਰੈਫਿਕ ਆ ਉਹ ਬਹੁਤ ਘੱਟ ਆ, ਕੋਈ ਪੋਪੂਲੇਸ਼ਨ ਨਹੀਂ ਬਸਦੀ, ਪੋਲਿਊਸ਼ਨ ਨਹੀਂ, ਤੇ ਬਾਈ ਸੋਹਣਾ ਬਹੁਤ ਜ਼ਿਆਦਾ। ਵੱਖਰਾ ਆਕਾਰ ਹੈ ਇਹਨਾਂ ਪਹਾੜਾਂ ਦਾ ਤੇ ਵੱਖਰੀ ਹੋਈ ਰੰਗਤ ਆ। ਹਜੇ ਤੱਕ ਆਪਾਂ ਇਦਾਂ ਦੀ ਕੁਦਰਤ ਜਿੰਨਾ ਘੁੰਮ ਲਿਆ ਨਹੀਂ ਦੇਖੀ ਸੀ, ਤੇ ਬਹੁਤ ਹੀ ਜ਼ਿਆਦਾ ਸੋਹਣੇ ਆ ਯਾਰ। ਇਹ ਤਾਂ ਬਿਲਕੁਲ ਵੱਖਰਾ ਹੀ ਹੈ। ਇੱਥੇ ਹਿਮਾਲਿਆ ਦੀ ਜਿਹੜੀ ਲੜੀ ਇਹ ਚੱਲ ਰਹੀ ਆ ਨਾ, ਇਹਦੇ ਵਰਗੀ ਰੰਗਤ ਕਿਤੇ ਨਹੀਂ। ਵਾਹ। ਇੱਕ ਬਹੁਤ ਲੰਮੇਰੀ ਬਾਟ ਤੇ ਇੱਕ ਬਹੁਤ ਖੂਬਸੂਰਤ ਬਾਟ ਨਿਬੇੜ ਕੇ ਆਪਾਂ ਜ਼ੀਰੋ ਪੁਆਇੰਟ ਦੇ ਲਾਗੇ ਪਹੁੰਚ ਗਏ। ਤੇ ਇੱਥੇ ਲੱਗਿਆ ਹੋਇਆ ਬੋਰਡ ਦੱਸਦਾ ਭਾਈ ਤੁਸੀਂ 16,000 ਫੁੱਟ ਤੇ ਪਹੁੰਚ ਗਏ। ਤੁਸੀਂ ਇਹ ਹਿਸਾਬ ਲਾ ਲਓ, ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਆਪਾਂ 5800 ਫੁੱਟ ਤੇ ਸੀ ਇਕੱਲੇ, ਇੰਨੀਆਂ ਕੁ ਤਿੱਖੀਆਂ ਚੜ੍ਹਾਈਆਂ ਚੜ੍ਹੇ ਆ, 16,000 ਫੁੱਟ ਦੀ ਉਚਾਈ ਦੇ ਉੱਤੇ ਆਖਰਕਾਰ ਆਪਾਂ ਪਹੁੰਚ ਗਏ ਤੇ ਅੱਜ ਦਾ ਜਿਹੜਾ ਇਹ ਮੈਦਾਨ ਫਤਿਹ ਕਰ ਲਿਆ ਆਪਾਂ 16,000 ਫੁੱਟ ਦਾ। ਚਾਰੇ ਪਾਸੇ ਕੁਦਰਤ ਦਾ ਮਾਹੌਲ ਸੋਹਣਾ ਤੇ ਹੱਥ ਐ ਸੁੰਨ ਹੋ ਰੱਖਿਆ ਪੂਰੇ, ਕਿਉਂਕਿ ਗਲਵਜ਼ ਆਪਾਂ ਗਲਤ ਚੱਕ ਲਏ, ਇਹ ਥੋੜੀ ਜਿਹੀ ਗਲਤੀ ਹੋ ਗਈ। ਤੇ ਪਰ ਬਾਈ ਜੀ 16,000 ਫੁੱਟ ਤੇ welcome to zero point. Sikkim ਦੀ ਸਭ ਤੋਂ ਜਿਹੜੀ ਹਾਈ ਵਾਲੀ ਇੱਧਰਲੇ ਪਾਸੇ ਨੂੰ ਥਾਂ ਜਿੱਥੇ ਆਪਾਂ ਜਾ ਸਕਦੇ ਹਾਂ ਉਹ ਇਹੀ ਆ। ਇੱਧਰਲੇ ਪਾਸੇ ਸਾਰਾ ਜਿਹੜਾ ਆਪਾਂ ਜ਼ੀਰੋ ਪੁਆਇੰਟ ਵਾਲਾ ਰਾਹ ਉਹ ਤੈਅ ਕਰਕੇ ਆ ਗਏ। ਇੱਥੇ ਇਹ ਸਾਰਾ ਜ਼ੀਰੋ ਪੁਆਇੰਟ ਬਣਿਆ ਹੋਇਆ ਤੇ ਜ਼ੀਰੋ ਪੁਆਇੰਟ ਦੇ ਉੱਤੇ ਬਣੀਆਂ ਹੋਈਆਂ ਅੱਡ ਅੱਡ ਦੁਕਾਨਾਂ, ਜਿਨ੍ਹਾਂ ਦੁਕਾਨਾਂ ਤੇ ਉਹੀ ਚੀਜ਼ ਆ ਵੀ ਜਾਂ ਤਾਂ ਤੁਸੀਂ ਚਾਹ ਪਾਣੀ ਪੀ ਲਓ ਤੇ ਖਾਣ ਨੂੰ ਖਾਣਾ ਤੇ ਕੁਛ ਇਦਾਂ ਦਾ ਖਾਣ ਪੀਣ ਨੂੰ ਮਿਲ ਜੂਗਾ ਤੁਹਾਨੂੰ। ਤੇ ਇੱਥੇ ਠੰਡ ਬਹੁਤ ਜ਼ਿਆਦਾ ਆ ਬਾਈ, ਕਿਉਂਕਿ ਆਸੇ-ਪਾਸੇ ਸਾਰੇ ਜਿਹੜੇ ਬਰਫ਼ ਦੇ ਗਲੇਸ਼ੀਅਰ ਆ ਉਹ ਇੱਥੋਂ ਸ਼ੁਰੂ ਹੋ ਜਾਂਦੇ ਆ। ਤੇ ਐਂ ਜਿਹੇ ਦੀਆਂ ਬਣੀਆਂ ਹੋਈਆਂ ਦੁਕਾਨਾਂ ਤੇ ਗਰਮ ਜਿਹੜੀ ਓਲਡ ਮੌਂਕ ਵਰਗੀਆਂ ਦਾਰੂ ਦੀਆਂ ਬੋਤਲਾਂ ਪਈਆਂ ਨੇ। ਹੁਣ ਇਹਨੂੰ ਪਤਾ ਨਹੀਂ ਕਿਹੜੀ ਕਹਿ ਦਿੰਦੇ ਹੈਗੇ, ਪਰ ਦਾਰੂ ਖਾਸੀ ਪਈ ਆ ਇੱਥੇ। ਤੇ ਵੈਸਟ ਬੰਗਾਲ ਵਾਲੇ ਬਾਈ ਇਧਰਲੇ ਪਾਸੇ ਆਪਾਂ ਨੂੰ ਦੁਬਾਰੇ ਮਿਲ ਗਏ। ਇਹ ਚੱਲਿਆ ਲੇਕ ਵਾਲੇ ਪਾਸੇ ਤੇ ਚੱਲ ਕੇ ਲੇਕ ਤੇ ਮਿਲਦੇ ਆ। आ रहा हूँ बस, मैं चाय पी लूँ। हाँ हाँ, बस आ रहे हैं 1 मिनट में। ठीक है। ये बताओ, एडवेंचर का मजा किसने लिया सबसे ज्यादा है?
सबने लिया।
डरा डरा तो नहीं कोई?
बहुत अच्छा जर्नी रहा, सब कुछ सही रहा।
हैं? ठीक है, ठीक है भाई।
सिर्फ स्नोफॉल को मिस कर रहे हैं हम लोग।
स्नोफॉल को चाहिए?
वो तो मार्च में ही आए।
मार्च में आना पड़ेगा। नहीं, दिसंबर में अच्छा होगा।
दिसंबर में, दिसंबर में।
वाटरफॉल में नहा रहे थे।
ओ भाई, <laughs> ठीक है, असली एडवेंचर कर रहे हो। चलो फिर मैं हैं?
ज्यादा कर रहे हैं। आप तो नेपाल से बाइक कर रहे हैं आप।
नहीं नहीं, सब अच्छे हैं।
हैट्स ऑफ पाजी, हैट्स ऑफ।
यार, जैसे ये आपने ब्लैक शीट चढ़ा रखी है तो कोई चलान वगैरह नहीं है इसका?
नहीं, वो धूप के लिए लगा दी है।
अच्छा, नहीं, हमारे हमारे यहाँ लगाने नहीं देते।
क्या ही कर सकते हैं। पंजाब में उखाड़ देते हैं।
उखाड़ देते हैं साथ के साथ, जाली नहीं लगा सकते।
कोलकाता में भी है, बट फाइन है।
अच्छा, फिर भी चलता है। <laughs> ठीक।
हमने ऐसे सन प्रोटेक्शन के लिए लगा रखा।
ठीक है, आप सभी लोग कलकत्ता से? ठीक है, चलो फिर कलकत्ता जाएंगे तो मिलेंगे।
बेशक, बेशक।
ठीक है भाई, ठीक है।
आपको सब्सक्राइब कर रखा है।
हाँ, ठीक है जी ਵੀਰੇ, चलो आगे मिलते हैं, बस आ रहा हूँ मैं भी। ਤੇ ਇਧਰਲੇ ਪਾਸੇ ਸਾਰਾ ਮਾਹੌਲ ਸੀ, ਨੱਕ ਵਗਣ ਲਾਤਾ ਠੰਡ ਨੇ। ਤੇ ਚਾਹ ਆਪਾਂ ਕਰਾ ਲਈ 30 ਰੁਪਿਆਂ ਦਾ ਛੋਟਾ ਕੱਪ ਤੇ ਜੇ ਵੱਡਾ ਕੱਪ ਪੀਣਾ ਤਾਂ 60 ਦਾ ਵੱਡਾ ਕੱਪ ਹੈ। इधर वैसे कोई रहता रूता तो नहीं है ना? ये केवल दुकानें हैं ना इधर? यहाँ पे कितनी स्नो हो जाती है जब बर्फ गिरेगी दिसंबर में?
क्या?
जनवरी दिसंबर में कितनी बर्फ हो जाएगी इधर?
यहाँ पर पूरा उस टाइम पे यहाँ नहीं पहुंचेगा फिर ज्यादा बर्फ होने से।
यहाँ पे नहीं आने देते?
नहीं पहुंचेगा, पूरा रास्ता बंद हो जाता है।
अच्छा, ठीक है, ठीक है जी। ਇੱਕ ਮਿੰਟ, ਗੇਟ ਬੰਦ ਕਰ ਦੇ ਓਏ, ਫਿਰ ਹਵਾ ਆ ਗਈ।
ਲੱਗ ਗਿਆ ਭਾਈ, ਬਹੁਤ ਜ਼ਿਆਦਾ ਠੰਡੀ ਹੈ।
चाय पीजिए सरदार जी।
हाँ जी, हाँ जी, हाँ जी।
ठंडा हो गया तो फिर मजा नहीं आएगा।
चलो जी, छकिए चाय।
हेलो गाइस, चाय पियो।
हेलो गाइस, चाय पियो, ये सही है। ये गर्म कपड़ा पड़ा है ना पूरा, ये रेंटल के लिए है अगर किसी ने लेना। इसका क्या प्राइस रहता है अगर रेंट लेना हो? 100 रुपीज़। अगर कोई भूल आया घर पे, नहीं लेके आया, क्योंकि नीचे होता है ना कि गर्मी है, क्या हो जाएगा ऊपर जाके, फिर ठंड में आके पता चलता है कि क्या हो जाएगा।
हेलो गाइस, ऐसे बोलते हैं ना आप लोग, ब्लॉगर लोग।
नहीं, मैं वैसे बोलता नहीं, लेकिन हाँ बोलते हैं, हेलो गाइस, सब्सक्राइब कर लो। ठीक है।
मैं फिर से आ गया।
हाँ, <laughs> ये सब चलता है। फिर आप नीचे कहाँ पे रहते हो?
हम लाचुंग में।
अच्छा, सभी लाचुंग में ही रहते हैं ना ज़्यादातर, जो इधर का आते हैं, पीछे शॉप सी वो भी लाचुंग में रहते हैं। मतलब लाचुंग के बाद इधर कोई भी रहता नहीं है?
नहीं।
ठीक है। बर्फ तो लाचुंग में भी गिरती होगी?
गिरती है।
लेकिन उधर कम होगी इधर से।
जी।
ठीक है जी।
आपको सब पता है जी, पाजी।
ਬਾਈ ਵਰਗੇ ਪਹੁੰਚਿਆ ਹੁਣ ਤੇ ਇੱਥੇ ਖੜਨ ਦਾ ਬਹੁਤਾ ਟਾਈਮ ਨਹੀਂ। ਤੇ ਇੱਕ ਇੱਥੇ ਮੁੱਦਾ ਇਹ ਵੀ ਆ ਵੀ ਤੁਸੀਂ GoPro ਆ ਨਾ ਜਿਹੜਾ, ਜਾਂ ਫਿਰ ਕਿੱਧਰੋਂ ਕੋਈ ਵੀ ਕੈਮਰਾ ਮੂੰਹ ਤੇ ਨਹੀਂ ਮਾਊਂਟ ਕਰ ਸਕਦੇ। ਹੱਥ ਦੇ ਵਿੱਚ ਫੜ ਕੇ ਲੁਕ ਛਿਪ ਕੇ ਜੇ ਬਣਾ ਲਓ ਜਿੰਨੀ ਬਣਾਉਣੀ ਹੈ, ਜਾਂ ਫਿਰ ਫੋਨ ਦੇ ਨਾਲ ਜਿੰਨੀ ਬਣਾ ਸਕਦੇ ਹੋ ਉਨੀ ਵੀਡੀਓ ਬਣਾਓ। ਆਹ ਤਾਂ ਪਾਇਆ ਹੋਇਆ ਭਾਈ, ਠੰਡ ਬਹੁਤ ਹੀ ਜ਼ਿਆਦਾ ਆ ਇੱਥੇ, ਚਿੱਬ ਕੱਢ ਰੱਖਿਆ। यहाँ पे खत्म, ये जीरो पॉइंट, इसके आगे अभी लेक आएगी। हाँ, यहाँ पे खत्म। ਇੰਨੀ ਠੰਡ ਹੋਣ ਦਾ ਕਾਰਨ ਹੁਣ ਸਮਝ ਆਇਆ। ਹੋ ਸਾਹਮਣੇ ਬਰਫ਼ ਨਾਲ ਲੱਦੇ ਪੂਰੇ ਦੇ ਪੂਰੇ ਪਹਾੜ ਦਿਖ ਰਹੇ ਆ, ਇਹ ਸੀ ਵੱਡਾ ਕਾਰਨ ਵੀ ਇੱਥੇ ਇੰਨੀ ਠੰਡ ਪੈ ਰਹੀ ਸੀ ਬਾਈ। ਸਾਰਾ ਜਿਹੜਾ ਮੰਜ਼ਰ ਆ ਹੁਣ ਜਿਵੇਂ ਆਪਣੇ ਲਦਾਖ ਵਾਲੇ ਪਾਸੇ ਉੱਚੇ ਪਹਾੜਾਂ ਦਾ ਹੁੰਦਾ ਹੈ ਨਾ, ਉਵੇਂ ਸ਼ੁਰੂ ਹੋ ਗਿਆ। ਤੇ ਜਿਹਨੂੰ ਆਪਾਂ ਕੋਲਡ ਡੈਜ਼ਰਟ ਕਹਿ ਦਿੰਦੇ ਆ, ਯਾਨੀ ਕਿ ਠੰਡਾ ਮਾਰੂਥਲ, ਠੰਡੇ ਮਾਰੂਥਲ ਦਾ ਇਹ ਸਾਰਾ ਨਾਰਥ Sikkim ਦਾ ਮਾਹੌਲ ਤੇ ਉੱਚੇ ਉੱਚੇ ਪਹਾੜਾਂ ਤੇ ਬਰਫ਼ ਦੇ ਇਹ ਵੱਡੇ ਵੱਡੇ ਗਲੇਸ਼ੀਅਰ। ਚੱਲੇ ਸੀ ਪਹਿਲਾਂ ਆਪਾਂ ਲੇਕ ਵਾਲੇ ਪਾਸੇ ਨੂੰ, ਵੀ ਜਿਹੜੇ ਪਾਸੇ ਇੱਥੇ ਇੱਕ ਨਵੀਂ ਲੇਕ ਖੁੱਲੀ ਆ, ਓਪਨ ਕੀਤੀ ਆ ਟੂਰਿਸਟ ਵਾਸਤੇ। ਤੇ ਪਰ ਜਿਹੜੇ ਵੈਸਟ ਬੰਗਾਲ ਵਾਲੇ ਬਾਈ ਗਏ ਸੀ ਹਨਾ ਪਹਿਲਾਂ, ਉਹ ਰਾਹ ਦੇ ਵਿੱਚ ਟੱਕਰ ਗਏ ਤੇ ਉਹਨਾਂ ਨੇ ਦੱਸਿਆ, ਕਹਿੰਦੇ ਭਾਈ ਲੇਕ ਵਾਲਾ ਪਾਸਾ ਫਿਲਹਾਲ ਕਲੋਜ਼ ਕਰ ਰੱਖਿਆ, ਕੋਈ ਮਿਲਟਰੀ ਦੀ ਟ੍ਰੇਨਿੰਗ ਚੱਲ ਰਹੀ ਆ। ਸੋ ਉਹਦੇ ਚੱਕਰ ਦੇ ਵਿੱਚ ਮੁੜ ਖੁੜ ਕੇ ਆਪਾਂ ਫੇਰ ਜ਼ੀਰੋ ਪੁਆਇੰਟ ਤੇ ਆ ਗਏ। ਇੱਥੇ ਸਾਰੀਆਂ ਬਣੀਆਂ ਹੋਈਆਂ ਦੁਕਾਨਾਂ ਨੇ ਤੇ ਜ਼ੀਰੋ ਪੁਆਇੰਟ ਦਾ ਜਿਹੜਾ ਅਸਲੀ ਝਾਕਾ, ਪਿਛਲੇ ਪਾਸੇ ਦਾ ਝਾਕਾ, ਉਹ ਇਧਰਲੇ ਪਾਸੇ ਦੀਂਹਦਾ ਕੁਛ ਐਂ ਜੇ ਬਣਿਆ ਹੋਇਆ। ਅੱਜ ਫੋਟੋ ਖਿੱਚਣ ਨੂੰ ਕੋਈ ਫੋਨ ਨਹੀਂ ਆਪਣਾ, ਕਿਉਂਕਿ ਫੋਨ ਬੈਟਰੀ ਡਰੇਨ ਮਾਰ ਗਿਆ ਠੰਡ ਦੇ ਵਿੱਚ ਆ ਕੇ, ਧੋਖਾ ਦੇ ਗਿਆ ਮੱਚੜਾ। ਤੇ ਹੁਣ ਚਾਰਜ ਲਾ ਤਾਂ ਰੱਖਿਆ ਇੱਥੇ ਤਾਂ, ਕਿਉਂਕਿ ਇਲੈਕਟ੍ਰਿਸਿਟੀ ਹੈ ਨਹੀਂ ਕਿ ਵੀ ਦੁਕਾਨ ਦੇ ਵਿੱਚ ਆਪਾਂ ਦੂਜੇ ਲੋਟ ਲਾ ਦਈਏ। ਤੇ ਪਾਵਰ ਬੈਂਕ ਨਾਲ ਪਤਾ ਨਹੀਂ ਯਾਰ ਕੀ ਹੋ ਰੱਖਿਆ ਇਹਨੂੰ। ਉਹ ਹੋ ਗਿਆ ਚਾਰਜ, 8% ਹੋ ਗਿਆ। ਚਲੋ ਦੋ ਚਾਰ ਫੋਟੋਆਂ ਖਿਚਾ ਜੂ। ਤੇ ਇੱਥੇ ਐਂ ਜੇ ਦਾ ਮਾਹੌਲ ਆ। ਹਾਏ ਹਾਏ, ਜੈਕਟ ਪਾਉਣੀ ਭੁੱਲੀ ਬੈਠਾ ਮੈਂ, ਹਜੇ ਤੱਕ ਪਾਈ ਨਹੀਂ।
ਤੇ ਹੋ ਜਾਂਦੇ ਆ ਬੱਦਲ ਬਾਈ। ਇੱਥੋਂ ਦੀ ਇਹ ਇੱਕ ਜਿਹੜੀ ਨਦੀ ਥੱਲੇ ਤੱਕ ਜਾਂਦੀ ਆਪਣੇ ਨਾਲ ਨਾਲ, ਜਿਹਦੇ ਨਾਲ ਆਪਾਂ ਸਫ਼ਰ ਕਰ ਰਹੇ ਹਾਂ ਸਵੇਰ ਦੇ, ਉਹ ਨਦੀ ਵਗਦੀ ਆ। ਲੱਕੜ ਦਾ ਪੁਲ ਬਣਾ ਰੱਖਿਆ। ਇੱਥੇ ਖੜ ਕੇ ਵੀ ਜੇ ਤੁਸੀਂ ਫੋਟੋਆਂ ਕਰਾਉਣੀਆਂ ਨੇ ਤਾਂ ਇਸ ਲੱਕੜ ਦੇ ਬਣੇ ਪੁਲ ਦੇ ਉੱਤੇ ਖੜ ਕੇ ਇਸ ਝਾਕੇ ਦੀਆਂ ਫੋਟੋਆਂ ਕਰਾ ਸਕਦੇ ਹੋ ਬਾਈ। ਓ ਵਾਹ! ਕਦੇ ਜਿਹੜਾ ਉਹ ਉਧਰਲੇ ਪਾਸੇ ਉਹ ਗਲੇਸ਼ੀਅਰ ਆ, ਉਹਨੂੰ ਜਿਹੜੇ ਬੱਦਲ ਆ ਉਹ ਢੱਕ ਲੈਂਦੇ ਆ ਤੇ ਕਦੇ ਬੱਦਲਾਂ ਤੋਂ ਉਹ ਪਾਰ ਹੋ ਜਾਂਦਾ, ਬੱਦਲ ਹੀ ਐਂ ਜੇ ਖੇਡੀ ਜਾਂਦੇ ਆ। ਤੇ ਬਾਈ ਇਹ ਤਾਂ ਵੱਖਰਾ ਹੀ ਰੰਗ ਹੈ ਇਹਦਾ ਜ਼ੀਰੋ ਪੁਆਇੰਟ ਦਾ, ਸੋਹਣੀ ਰੰਗਤ ਆ ਯਾਰ। ਆਸੇ ਪਾਸੇ ਲੋਕ ਕਿਸੇ ਪਹਾੜ ਦੇ ਉੱਤੇ ਹਨਾ, ਆਪਾਂ ਐਂ ਕਹਿ ਲਓ ਵੀ ਕਿੰਨੀ ਕੁ ਵਾਰ ਚੜ੍ਹ ਕੇ ਆ ਗਏ ਕਿਤੇ। ਕੁੱਲ ਮਿਲਾ ਕੇ ਆਪਾਂ 70 ਕੁ ਕਿਲੋਮੀਟਰ ਆਏ ਆਂਗੇ ਚੁੰਗਥਾਂਗ ਤੋਂ। 70 ਕਿਲੋਮੀਟਰ ਦੇ ਵਿੱਚ ਸਾਰੀ ਦੀ ਸਾਰੀ ਦੁਨੀਆ ਹੀ ਬਦਲ ਗਈ ਵੀ ਇੱਥੇ ਆ ਕੇ ਸਾਰੇ ਪਹਾੜ ਲੰਡੇ ਹੋ ਗਏ। ਤੇ ਹੋ ਯਾਕ ਫਿਰਦੇ ਆ ਓਏ, ਉਹ ਫਿਰਦੇ ਆ ਦੂਰ ਦਰਾੜ ਯਾਕ, ਥੱਲੇ ਨਹੀਂ ਹੈਗਾ ਕੋਈ ਵੀ ਨੇੜੇ। ਹਾਂ ਬਾਈ ਓਏ, ਪਹਾੜ ਦੇ ਉੱਤੇ ਚੜ੍ਹੇ ਫਿਰਦੇ ਆ ਸਾਰੇ ਤੇ ਯਾਕ। ਲੋਟ ਹੈ ਕੰਮ। ਤੇ ਇੱਥੇ ਜਿਹੜੇ ਸੱਜਣ ਹਨਾ ਜਿਨ੍ਹਾਂ ਨੂੰ ਆਲਟੀਟਿਊਡ ਦੀ ਆਦਤ ਨਹੀਂ, ਜਿਵੇਂ ਹੁਣ ਬਾਈ ਜਿਹੜੇ ਐਕਸਪਲਸ ਤੇ ਆ ਰਹੇ ਸੀ, ਤੇ ਉਹਨਾਂ ਨੂੰ ਹਾਈ ਐਲਟੀਟਿਊਡ ਸਿਕਨੈਸ ਹੋ ਰਹੀ ਹੈ ਇੱਥੇ ਆ ਕੇ। ਆਕਸੀਜਨ ਦੀ ਥੋੜੀ ਜਿਹੀ ਘਾਟ ਹੈ ਇੱਥੇ। ਜਿਨ੍ਹਾਂ ਨੂੰ ਤਾਂ ਆਦਤ ਆ, ਜਿਹੜੇ ਤਾਂ ਯੂਜ਼ ਟੂ ਹੋ ਰੱਖੇ ਆ ਆਪਣੇ ਵਰਗੇ, ਉਹਨਾਂ ਨੂੰ ਤਾਂ ਕੋਈ ਚੱਕਰ ਨਹੀਂ ਪੈਂਦਾ। ਤੇ ਜਿਹੜੇ ਸੱਜਣ ਪਹਿਲੀ ਵਾਰ ਇਦਾਂ ਦੇ 16,000 ਫੁੱਟ ਤੇ ਆਉਂਦੇ ਆ ਤੇ ਉਹਨਾਂ ਨੂੰ ਲੱਗਦਾ ਬਈ ਸਿਰ ਜਾ ਫੜੀ ਜਾਂਦੀ ਆ ਕੋਈ ਚੀਜ਼ ਤੇ ਆਕਸੀਜਨ ਘਟ ਰਹੀ ਆ। ਪਰ ਆਹ ਮੰਜ਼ਰ ਸੋਹਣਾ ਯਾਰ। ਪੁਲ ਦੇ ਉੱਤੇ ਖੜ ਕੇ ਨਜ਼ਾਰਾ ਦੇਖ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਹੋ ਉਧਰਲੇ ਪਾਸੇ, ਜਿੱਥੇ ਲਿਖਿਆ ਹੋਇਆ ਜੀ ਆਈ ਲਵ ਜ਼ੀਰੋ ਪੁਆਇੰਟ। ਪਾਸੇ ਲੱਗਿਆ ਹੋਇਆ board I love zero point. Tripod ਔਖਾ ਹੀ ਲੱਗੂ ਇੱਥੇ ਫੋਨ ਦਾ ਤੇ ਕੰਮ ਔਖਾ ਹੀ ਆ। ਤੇ ਜੇ ਆਈ ਲਵ ਵਾਲੇ ਪਾਸੇ ਇਹ ਲਵ ਕਿਉਂ ਆ, ਇਹਦੇ ਵਿੱਚ ਦੀ ਦੇਖਦੇ ਆ ਨਾ, ਤਾਂ ਜਿਹੜਾ ਅਸਲੀ ਲਵ ਆ ਉਹ ਲਵ ਦੇ ਪਿਛਲੇ ਪਾਸੇ ਲੁਕਿਆ ਹੋਇਆ। ਹੋ ਪਹਾੜਾਂ ਦਾ ਖੂਬਸੂਰਤ ਦ੍ਰਿਸ਼, ਜਿਵੇਂ ਆਪਣੇ ਲਦਾਖ ਵਾਲੇ ਪਾਸੇ ਪੁੱਗਾ ਵੈਲੀ ਨਹੀਂ, ਜਮਾਂ ਇਹਦਾ ਹਿਸਾਬ ਕਿਤਾਬ ਵੀ ਪੁੱਗਾ ਵੈਲੀ ਵਾਲਾ ਆ। ਛੋਟੇ ਛੋਟੇ ਜਿਹੇ ਪੁੱਗੇ ਹੈਗੇ ਆ, ਉਹ ਉਧਰਲੇ ਪਾਸੇ ਨਦੀ ਪਾਰ ਕਰਕੇ ਬਹੁਤ ਆ, ਇਧਰਲੇ ਪਾਸੇ ਵੀ ਪੁੱਗੇ ਆ। ਤੇ ਇਹ ਪੁੱਗੇ ਆ ਜਿਹੜੇ ਜਿਵੇਂ ਉੱਥੇ ਜੰਪ ਦਿੰਦੇ ਆ ਪੁੱਗੇ, ਜਮਾਂ ਉਵੇਂ ਹੀ ਆ। ਜੇ ਇਹਦੇ ਤੇ ਪੈਰ ਰੱਖਦੇ ਆ, ਐ ਥੋੜਾ ਜਿਹਾ ਜੰਪ ਦਿੰਦੇ ਆ ਆਪਾਂ ਨੂੰ ਇਹ। ਬਸ ਇੱਥੇ ਕੋਈ ਤੱਤੇ ਪਾਣੀ ਵਾਲਾ ਨਹੀਂ ਥਾਂ ਹੈਗੀ ਜਿਹਦੇ ਵਿੱਚੋਂ ਪਾਣੀ ਉਬਾਲੇ ਮਾਰਦਾ ਹੋਵੇ, ਪਰ ਇੱਥੇ ਬੱਦਲ ਆਪਣੇ ਕੋਲ ਦੀ ਲੰਘਦੇ ਆ, ਜਮਾਂ ਐ ਹੈਲੋ ਹੈਲੋ ਕਰਦੇ ਜਾਂਦੇ ਆ।
ਤੇ ਜੇ ਕਿਸੇ ਨੇ ਬੱਦਲਵਾਈ ਦੇਖਣੀ, ਆਪਣੇ ਕਹਿ ਨਹੀਂ ਦਿੰਦੇ ਆਮ ਹੀ ਵੀ ਪਤਾ ਮੈਨੂੰ ਤੇਰੀ ਬੱਦਲਵਾਈ ਦਾ। ਸੋ ਮੇਰੀ ਬੱਦਲਵਾਈ ਬਾਈ ਆਹ ਸੀ, ਦੇਖ ਲਓ। ਬਣਿਆ ਹੋਇਆ ਸੀ ਜੀ ਇੱਧਰਲੇ ਪਾਸੇ ਦੇਖਣ ਨੂੰ ਝਾਕਾ, ਤੇ ਬਾਈ ਹੋਰੇ ਆ ਗਏ ਤੇ ਲਾਗੇ ਫੋਟੋਆਂ ਖਿੱਚਣ। ਇੱਥੋਂ ਟ੍ਰਾਈਪੋਡ ਲਾ ਕੇ ਜਿੰਨੀ ਕੁ ਫੋਟੋ ਖਿੱਚ ਸਕੇ ਕੋਸ਼ਿਸ਼ ਕੀਤੀ ਆ ਵੀ ਖਿੱਚੀਏ, ਪਰ ਵਿਜ਼ਿਬਿਲਟੀ ਜ਼ੀਰੋ ਹੋ ਗਈ, ਫੇਰ ਮੌਸਮ ਖਰਾਬ ਹੋ ਗਿਆ ਜੀ। ਤੇ ਹੁਣ ਇੱਥੋਂ ਫਟਾਫਟ ਆਪਾਂ ਇੱਕ ਚਾਹ ਹੋਰ ਪੀ ਲਈਏ, ਚਾਹ ਪੀ ਕੇ ਬਾਈ ਨਿਕਲਣਾ ਪੈਣਾ। ਤੇ ਕਿਉਂਕਿ ਇਦਾਂ ਦੇ ਮੌਸਮ ਦੇ ਵਿੱਚ ਸਫ਼ਰ ਕਰਨਾ ਇਸ ਖਾਸ ਤੌਰ ਤੇ ਇਦਾਂ ਦੀ ਕੰਡੀਸ਼ਨ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਰਾਹਾਂ ਦਾ ਹਾਲਾਤ ਤੁਸੀਂ ਦੇਖਿਆ ਹੋਣਾ ਵੀ ਕਿਵੇਂ ਸਾਰੇ ਜਿਹੜੇ ਝਰਨੇ ਆ ਉਹ ਸੜਕ ਤੇ ਆ ਰੱਖਿਆ ਤੇ ਗੋਡੇ ਗੋਡੇ ਪਾਣੀ ਤਾਂ ਪਹਿਲਾਂ ਹੀ ਚੱਲ ਰਿਹਾ, ਜੇ ਕਿਤੇ ਮੀਂਹ ਆ ਗਿਆ ਤਾਂ ਦੋ ਦੋ ਗੋਡੇ ਪਾਣੀ ਹੋ ਜਾਣਾ। ਸੋ ਉਹਦੇ ਕਰਕੇ ਵੀਰ ਮੇਰਿਓ ਵਕਤ ਵਿਚਾਰੋ, ਚਾਹ ਪੀਓ ਤੇ ਨਿਕਲੋ। ਓਏ ਓਏ ਰੱਬਾ, ਠੰਡ। ਹੁਣ ਥੱਲੇ ਦੀ ਜੈਕਟ ਪਾ ਲਈ ਤੇ ਇਹਦੇ ਜੈਕਟ ਦੇ ਵੀ ਵਾਈਜ਼ਰ ਵੂਜ਼ਰ ਸਾਰਾ ਕੁਝ ਬੰਦ ਕਰ ਰੱਖਿਆ। ਇਹ 10 ਕੁ ਕਿਲੋਮੀਟਰ ਦਾ ਸਫ਼ਰ ਰਹੂ ਜਿਹੜਾ ਆਪਾਂ ਨੂੰ ਤੰਗ ਕਰੂਗਾ ਠੰਡ ਦੇ ਵਿੱਚ। ਜਦੋਂ ਇਹ 10 ਕਿਲੋਮੀਟਰ ਦਾ ਸਫ਼ਰ ਆਪਾਂ ਤੈਅ ਕਰ ਗਏ, ਫੇਰ ਠੰਡ ਵਾਲਾ ਮਾਹੌਲ ਥੋੜਾ ਜਿਹਾ ਘਟਣ ਲੱਗ ਜੂ। ਤੇ ਕੋਸ਼ਿਸ਼ ਆਪਣੀ ਇਹ ਆ ਵੀ 5 ਕੁ ਵਜੇ ਨਾਲ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਈਏ। ਰਾਹ ਦੇ ਵਿੱਚ ਇੱਕ ਤਾਤੋ ਪਾਣੀ ਕਰਕੇ ਜਗ੍ਹਾ, ਹੌਟ ਸਪਰਿੰਗ, ਜੇ ਮੌਸਮ ਸਹੀ ਰਿਹਾ ਤਾਂ ਚੱਲ ਕੇ ਆਪਾਂ ਉੱਥੇ ਰੁਕਾਂਗੇ। ਹੁਣ ਉੱਥੇ ਪਹੁੰਚ ਕੇ ਮਿਲਾਂਗੇ। ਹਾਏ, ਕਰ ਰੱਬਾ ਮੌਸਮ ਸਾਫ਼ ਹੋ, ਹਟਾ ਬੱਦਲ ਬੁੱਦਲ ਆਪਦੇ, ਲੈ ਜਾ। ਲਓ ਜੀ, 7 ਨੰਬਰ ਸ਼ਾਪ ਫੇਰ ਆ ਗਏ ਆਪਾਂ। 7 ਨੰਬਰ ਸ਼ਾਪ में कोई तो आया, आपने दरवाजा लगा लिया, देख लो। मैं, ओए! <laughs> ये welcome कैसे किया? <laughs> मस्त welcome हुआ। देख लो, मैं आ गया, आपने डोर लगा लिया। चलो जी, पिला दो फिर एक चाय, बड़े वाली। अच्छा, अब नहीं होगा, ये है।
क्यों नहीं होगा? अरे।
<laughs> ਹੋ ਗਿਆ। ਬੈਠਾ ਸੀ ਇੱਥੇ, ਕਿਉਂਕਿ ਹੁਣ ਇਹ ਮਾਹੌਲ ਦਾਰੂ ਪਿਆਲੇ ਵਾਲਾ ਇੱਥੇ ਵਾਹਵਾ। ਤੇ ਬਾਈ, ਹੁਣ ਖੈਰ ਦਿਖਾਉਣੀ ਤਾਂ ਨਹੀਂ ਸੀ ਚਾਹੀਦੀ ਚੀਜ਼। ਤੇ ਠੰਡ ਦੇ ਵਿੱਚ ਬਾਈ ਕਹਿੰਦਾ ਠੰਡੀ ਠੰਡੀ ਬੀਅਰ ਇੰਜੋਏ ਕਰ ਰਿਹਾ ਮੈਂ।
ये लीजिए,
ਤੇ ਇਹ ਆ ਗਈ ਆਪਣੀ ਗਰਮ ਗਰਮ ਚਾय। ਲਓ ਜੀ, ਵੱਡਾ ਗਲਾਸ ਕਰਾ ਲਿਆ ਛੋਟੇ ਨਾਲ, ਕਿਉਂਕਿ ਆਪਣਾ ਬਾਈ ਕੱਖ ਨਹੀਂ ਵੱਟੀਦਾ। ਚੱਲ ਵੀਰ ਮੇਰਿਆ, ਸਿੱਟੀਏ ਗਲਾਸ ਅੰਦਰ ਵੱਡਾ ਚਾਹ ਦਾ, ਹੋਈਏ ਗਰਮ ਤੇ ਫੇਰ ਚੱਲੀਏ ਆਪਾਂ। 10 ਕੁ ਮਿੰਟ ਆਪਾਂ ਇੱਥੇ ਰੁਕੇ ਸੀ, 10 ਮਿੰਟ ਦੇ ਵਿੱਚ ਹੀ ਮੋਟਰਸਾਈਕਲ ਜਮਾਂ ਠੰਡਾ ਹੋ ਗਿਆ। ਕੋਲਡ ਸਟਾਰਟ ਦਿੱਤਾ ਹੁਣ ਇਹਨੂੰ, ਤੇ ਕਿਉਂਕਿ ਇੰਜਨ ਹੀ ਦੱਸ ਦਿੰਦਾ ਹੁੰਦਾ, ਫਿਰ ਇੱਕਦਮ ਰੇਸ ਫੜਦੇ ਆ ਜਿਵੇਂ ਇਹ ਇੰਜਨ, ਤੇ ਫਿਰ ਹੌਲੀ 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 ਨਾਰਮਲ ਹੁੰਦੇ ਆ। ਹੁਣ ਇੱਥੋਂ ਚੱਲਦੇ ਆ, ਕਿਉਂਕਿ ਇੱਥੇ ਦੇਖਣ ਲਈ ਕੁਝ ਹੋਰ ਨਹੀਂ ਆ, ਬਸ ਇੱਥੇ ਇਹ ਇੱਕ ਵਿਊ ਦਾ ਅਟਰੈਕਸ਼ਨ ਕੇਂਦਰ ਬਣਦਾ ਹੈ। आप निकले, आ रहा हूँ मैं।
ਤੇ ਅਟਰੈਕਸ਼ਨ ਕੇਂਦਰ ਬਣਦਾ। ਜਦੋਂ ਇੱਥੇ ਬਰਫ਼ ਵਾਲਾ ਟਾਈਮ ਹੁੰਦਾ ਮਾਹੌਲ, ਤਾਂ ਉਦੋਂ ਇਹ ਸਾਰੀ ਵੈਲੀ ਬਰਫ਼ ਨਾਲ ਭਰੀ ਹੁੰਦੀ ਆ। ਜਿਵੇਂ ਆਪਣੇ ਵਾਲੇ ਪਾਸੇ ਮਨਾਲੀ ਦੇ ਵਿੱਚ ਕਹਿ ਲਈਏ, ਰੋਹਤਾਂਗ ਪਾਸ ਵਾਲੇ ਪਾਸੇ ਜ਼ਿਆਦਾਤਰ ਭੀੜ ਹੁੰਦੀ ਹੈ, ਕਿਉਂਕਿ ਉਹ ਸਭ ਤੋਂ ਨੇੜੇ ਦਾ ਪੁਆਇੰਟ ਬਣਦਾ ਬਰਫ਼ ਵਾਲਾ। ਤਾਂ ਇੱਥੇ ਖੈਰ ਪਿੱਛੋਂ ਬਰਫ਼ ਸ਼ੁਰੂ ਹੋ ਜਾਂਦੀ ਆ, ਮੇਨ ਪੁਆਇੰਟ ਜਾ ਕੇ ਇਹ ਬਣ ਜਾਂਦਾ। ਤੇ ਬਾਕੀ ਇਹਦੀ ਉਚਾਈ ਬਹੁਤ ਆ ਤੇ ਹਾਈ ਐਲਟੀਟਿਊਡ ਸਿਕਨੈਸ ਦਾ ਡਰ ਇੱਥੇ ਬਹੁਤਾ ਜ਼ਿਆਦਾ ਆ। ਐਲਟੀਟਿਊਡ ਕਿਉਂਕਿ ਆਪਾਂ ਇੱਕਦਮ ਗ੍ਰੈਬ ਕਰਦੇ ਆ। ਹੁਣ ਐਲਟੀਟਿਊਡ ਤੋਂ ਆਪਾਂ ਡਾਊਨ ਹੋਈਏ, ਕਿਉਂਕਿ ਜਿਹੜੇ ਬੰਗਾਲ ਵਾਲੇ ਬਾਈ ਆ, ਦੋਨਾਂ ਦਾ ਸਿਰ ਫੜ ਲਿਆ ਐਲਟੀਟਿਊਡ ਨੇ। ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਤੁਸੀਂ ਚੱਲੋ, ਉਹਨਾਂ ਮੈਂ ਮੱਲਕ ਮੱਲਕ ਤੁਹਾਡੇ ਪਿੱਛੇ ਪਿੱਛੇ। ਲਗਭਗ 20 ਕਿਲੋਮੀਟਰ ਦੀ ਵਾਟ ਨਿਬੇੜ ਕੇ ਆਪਾਂ ਯੁਮਾਥਾਂਗ ਪਹੁੰਚ ਗਏ, ਜਿੱਥੇ ਪਹਿਲਾਂ ਜਾਂਦੇ ਹੋਏ ਚਾਹ ਪੀਣ ਰੁਕੇ ਸੀ। ਉਹ ਢਾਬੇ ਜੇ ਤਾਂ ਖਾਸੇ ਪਿੱਛੇ ਰਹਿ ਗਏ। ਇੱਥੇ ਇਹ ਇੱਕ ਹੌਟ ਸਪਰਿੰਗ ਨਾਂ ਦੀ ਜਗ੍ਹਾ ਦੀ ਲੋਕੇਸ਼ਨ ਬਣਦੀ ਆ। ਹੁਣ ਨੈਟ ਵੀ ਨਹੀਂ ਚੱਲ ਰਿਹਾ ਇੱਥੇ, ਤੇ ਬੋਰਡ ਲੱਗਿਆ ਹੋਇਆ ਸੀ, ਸਾਈਨ ਬੋਰਡ। ਇੱਥੇ ਕੋਈ ਸਾਨੂੰ ਥਾਂ ਨਹੀਂ ਲੱਭੀ। ਉਹ ਦੂਰ ਤੱਕ ਚਿੱਟੇ ਚਿੱਟੇ ਲੱਗੇ ਬੋਧੀ ਝੰਡੇ, ਇਧਰਲੇ ਪਾਸੇ ਨੂੰ ਤੇ ਇਧਰਲੇ ਪਾਸੇ ਨੂੰ। ਦੋ ਪੁਲ ਬਣੇ ਹੋਏ ਆ, ਇਧਰਲੇ ਪਾਸੇ ਕੁਛ ਕੁ ਘਰ ਆ ਗਏ, ਉਹਨਾਂ ਘਰਾਂ ਨੂੰ ਇਹ ਰਾਹ ਜਾ ਰਿਹਾ। 2:30 ਵਜੇ ਦਾ ਟਾਈਮ ਆ ਤੇ ਐਂ ਲੱਗਦਾ ਜਿਵੇਂ ਸ਼ਾਮ ਦੇ 6-7 ਵੱਜ ਰੱਖੇ ਹੁੰਦੇ ਆ। ਬੱਦਲਾਂ ਨੇ ਹਨੇਰਾ ਕਰਤਾ। ਤੇ ਹੁਣ ਇੱਥੇ ਲੱਭਦੇ ਆ ਅਸੀਂ ਹੌਟ ਸਪਰਿੰਗ। ਜੇ ਲੱਭ ਗਿਆ ਤਾਂ ਲਾ ਲਾਂਗੇ ਦੋ ਗੋਤੇ, ਕਿਉਂਕਿ ਤੌਲੀਆ ਤੂਲੀਆ ਆਪਾਂ ਨਾਲ ਚੱਕ ਕੇ ਲੈ ਕੇ ਆਏ ਸੀ। ਜੇ ਨਾ ਲੱਭਿਆ ਫਿਰ ਆਪਾਂ ਨੂੰ ਬਈ ਬਹਿ ਬਹਿ ਕੇ ਨਿਕਲਣਾ ਪੈਣਾ, ਕਿਉਂਕਿ ਬਹੁਤਾ ਟਾਈਮ ਵੀ ਨਹੀਂ ਖਰਾਬ ਕਰ ਸਕਦੇ ਇੱਥੇ। ਜੀ ਯੁਮਥਾਂਗ ਦੇ ਵਿੱਚ ਤਾਂ ਨਹੀਂ ਆਪਾਂ ਨੂੰ ਮਿਲਿਆ ਕੋਈ ਵੀ ਹੌਟ ਸਪਰਿੰਗ। ਚੁਮਾਥਾਂਗ ਦੇ ਵਿੱਚ ਹੈਗਾ, ਲਦਾਖ ਦੇ ਵਿੱਚ ਹੌਟ ਸਪਰਿੰਗ। ਇੱਕ ਪਿੱਛੇ ਸੀ ਹੌਟ ਸਪਰਿੰਗ, ਪਰ ਉਹਦੇ ਵਾਸਤੇ 2-2.5 ਕਿਲੋਮੀਟਰ ਸਾਈਡ ਨੂੰ ਜਾਣਾ ਪੈਣਾ ਸੀ। ਸਮੇਂ ਦੀ ਘਾਟ ਤੇ ਪਰਮਿਟਾਂ ਦੀ ਬੰਦਿਸ਼, ਉਹਦੇ ਕਰਕੇ ਆਪਾਂ ਉਧਰਲੇ ਪਾਸੇ ਨੂੰ ਜਾ ਨਹੀਂ ਸੀ ਸਕਦੇ। ਸੋ ਹੁਣ ਚੱਲਦੇ ਹਾਂ, ਹਜੇ ਵੀਰ ਹੋਰੇ ਇੱਥੇ ਬੈਠੇ ਰੈਸਟ ਕਰ ਰਹੇ ਆ ਤੇ ਆਪਾਂ ਨਿਕਲਦੇ ਹਾਂ, ਕਿਉਂਕਿ ਆਪਾਂ ਬਹੁਤ ਲੰਮੇਰੀ ਵਾਟ ਤੈਅ ਕਰਕੇ ਜਾਣਾ। ਸੋ ਇੱਥੋਂ ਆਪਾਂ ਨੂੰ ਹਜੇ ਗੁਰਦੁਆਰਾ ਸਾਹਿਬ ਪਹੁੰਚਣ ਤੇ ਲੱਗ ਜਾਣਗੇ ਅਪਰੋਕਸੀਮੇਟਲੀ 2.5 ਘੰਟੇ, ਤੇ 2:30 ਵੱਜ ਗਏ ਆਲਰੇਡੀ। 5:30 ਵਜੇ ਤਾਂ ਇੱਥੇ ਹਨੇਰਾ ਹੋਣ ਲੱਗ ਜਾਂਦਾ। ਚਲੋ ਠੀਕ ਹੈ ਜੀ, मिलते हैं ना रास्ते में। आ जाओ आ जाओ आराम से, ਕਿਉਂਕਿ ਬਾਈ ਹੋਰੇ ਯਾਰ ਮੋਟਰਸਾਈਕਲ ਨਾ, ਬਾਈ ਹੋਰੇ ਬਹੁਤਾ ਤੇਜ਼ ਚਲਾਉਂਦੇ ਆ ਮੋਟਰਸਾਈਕਲ, ਤੇ ਆਪਾਂ ਓਨਾ ਤੇਜ਼ ਚਲਾਉਂਦੇ ਨਹੀਂ, ਤੇ ਇਹਨਾਂ ਨੇ ਤਾਂ ਆਪਾਂ ਨੂੰ ਆ ਕੇ ਫੜ ਹੀ ਲੈਣਾ। ਅਸੀਂ ਹੌਟ ਸਪਰਿੰਗ ਲੱਭਣ ਇਹੋ ਜਿਹਾ ਰਾਹ ਉੱਤਰ ਕੇ ਥੱਲੇ ਆ ਗਏ। ਅੱਜ ਇਹ ਵੀ ਕਹਿੰਦਾ ਉਹ ਮੇਰੇ ਬਦਲੇ ਲੈ ਰੱਖਿਆ ਵੀ।
ਓ ਵਾਹ, ਕਿਆ ਖੂਬਸੂਰਤ ਹੈ। ਇੱਕ ਪਹਾੜ ਇੱਕੋ ਹੀ ਆ, ਪਾਣੀ ਨੇ ਨਾ ਦੋ ਪਾਸੇ ਦੀ ਰਾਹ ਬਣਾ ਰੱਖਿਆ ਹਨਾ ਇਹਦੇ। ਵਾਹ ਤੇਰੀ ਕੁਦਰਤ। ਇੱਕ ਚੀਜ਼ ਜ਼ਰੂਰ ਆ ਵੀ ਜੇ ਕੋਈ ਇੱਧਰ ਨੂੰ ਆਉਣਾ ਚਾਹੁੰਦਾ ਤਾਂ ਦਿਲ ਮਾੜਾ ਜਿਹਾ ਆਪਦਾ ਕੈੜਾ ਕਰਕੇ ਆਇਓ, ਵੀ ਜੇ ਆਹ ਮੰਜ਼ਰ ਤੁਹਾਨੂੰ ਡਰਾ ਦੇਣਗੇ ਤਾਂ ਫਿਰ ਬਾਈ ਇੱਥੇ ਨਾ ਆਇਓ, ਕਿਉਂਕਿ ਇਹ ਜਗ੍ਹਾ ਇੱਥੇ ਇਹ ਮੰਜ਼ਰ ਇਦਾਂ ਪੈਰ ਪੈਰ ਤੇ ਆ ਇੱਥੇ। ਖਾਸ ਤੌਰ ਤੇ ਜਦੋਂ ਆਪਾਂ ਲਾਚੁੰਗ ਤੋਂ ਅੱਗੇ ਆ ਜਾਂਦੇ ਆ, ਇਦੋਂ ਪਿੱਛੇ ਤਾਂ ਚਲੋ ਥੋੜਾ ਜਿਹਾ ਨਾ ਕੱਚਾ ਰਾਹ ਵਗੈਰਾ, ਪਰ ਇਹ ਤੋਂ ਅੱਗੇ ਤਾਂ ਜਿਹੜਾ ਇਹ ਲੈਂਡਸਲਾਈਡ ਦਾ ਮਾਹੌਲ ਆ ਬਹੁਤਾ ਹੀ ਡਰਾਵਣਾ। ਉਹ ਬੱਚੀ ਭੈਣੇ, ਹਾਂ ਪਹਿਲਾਂ ਆਪਾਂ ਇੱਧਰ ਸ਼ਾਰਟਕਟ ਆਏ ਸੀ ਕਿਉਂਕਿ ਇੱਥੇ ਤੋਪਾਂ ਫਸ ਰੱਖੀਆਂ ਸੀ। ਇਹ ਸਾਰਾ ਦੇਖ ਲਓ 2023 ਦਾ ਮਲਬਾ ਪਿਆ, ਹਜੇ ਤੱਕ ਇੱਥੇ ਹੀ ਪਿਆ, ਕਿਉਂਕਿ ਪਿੱਛੇ ਹੀ ਕੰਮ ਇੰਨਾ ਜ਼ਿਆਦਾ ਮੇਨ ਵਧਿਆ ਪਿਆ ਸੜਕ ਦਾ ਵੀ ਸੜਕ ਹੀ ਨਹੀਂ ਕਲੀਅਰ ਹੋ ਪਾਈ। ਚਲੋ ਇੱਥੇ ਸੜਕ ਕਲੀਅਰ ਹੋ ਗਈ, 25 ਦੇ ਵਿੱਚ ਆਇਆ ਹੋਇਆ ਸਾਰਾ ਕੁਝ ਇਹ। ਡਾਊਨ ਜਾਣ ਲੱਗੇ ਹੁਣ ਲਗਭਗ ਲਾਚੁੰਗ ਆਪਾਂ ਨੂੰ ਇੱਥੋਂ 12 ਕੁ ਕਿਲੋਮੀਟਰ ਰਹਿ ਗਿਆ ਤੇ ਜਿਵੇਂ ਥੱਲੇ ਗਏ ਆ ਬਰੀਕ ਬਰੀਕ ਕਿਣਮਿਣ ਕਿਣਮਿਣ ਕਣੀ ਹੋਣ ਆਉਣ ਲੱਗ ਗਈ। ਬਚਤ ਰਹੇ ਬਸ ਹੁਣ 2 ਕੁ ਘੰਟੇ ਵੀ ਰੁਕ ਜੇ, ਆਪਾਂ ਪਹੁੰਚ ਜਾਂਗੇ ਆਪਦੇ ਟਿਕਾਣੇ ਤੇ। ਲਓ ਵੀ ਮਿੱਤਰੋ, ਐਂ ਦਾ ਸੀ ਕੁਛ ਇਹ ਜਿਹੜਾ ਸਭ ਤੋਂ ਖਤਰਨਾਕ ਪੈਚ ਆ ਇਸ ਰੋਡ ਦਾ ਹਜੇ ਤੱਕ ਇਧਰਲੇ ਪਾਸੇ ਦਾ। ਹੁਣ ਜੇ ਮੈਂ ਪੈਰਾਂ ਦੇ ਵਿੱਚ ਦਿਖਾਵਾਂ ਨਾ ਤੁਹਾਨੂੰ, ਕਿਲੋ ਕਿਲੋ ਪਾਣੀ ਵੜ ਗਿਆ, ਪੂਰੇ ਪੈਰਾਂ 'ਚ ਪਾਣੀ ਵੜ ਗਿਆ, ਕਿਉਂਕਿ ਇਧਰੋਂ ਹੁਣ ਚੜ੍ਹਨਾ ਸੌਖਾ ਸੀਗਾ, ਉਤਰਨ ਲੱਗੇ ਨੇ ਹੋਰ ਬੱਸ ਕਰਾਤੀ, ਕਿਉਂਕਿ ਇੱਕ ਤਾਂ ਜੇ ਮੋਟਰਸਾਈਕਲ ਦੀ ਰੇਸ ਜ਼ਿਆਦਾ ਦਿੰਦੇ ਸੀ ਤਾਂ ਉਹ ਰੋਡਾਂ ਤੇ ਤਿਲਸਦਾ ਤੇ ਹੋ ਜਾਂਦਾ, ਲੱਤਾਂ ਦੀ ਪੂਰੀ ਜਾਨ ਕੱਢਤੀ। ਸੋ ਇਹ ਸੀ ਸਫ਼ਰ ਅੱਜ ਦਾ ਸਾਰਾ। ਇਸ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਜੇ ਰਾਹ ਦੇ ਵਿੱਚ ਤੁਹਾਨੂੰ ਕੁਝ ਦਿਖਾਉਣ ਵਾਲਾ ਹੋਰ ਬਚਿਆ ਹੋਇਆ ਤਾਂ ਉਹ ਦਿਖਾ ਦਾਂਗੇ। ਸੋਹਣਾ ਸੀ ਇਧਰਲਾ ਪਾਸਾ ਬਾਈ, ਤੇ ਲਦਾਖ ਦੇ ਨਾਲ ਇਹ ਥੰਬਨੇਲ ਦੇ ਵਿੱਚ ਤਾਂ ਕੰਪੇਅਰ ਕੀਤਾ ਗਿਆ। ਬਾਕੀ ਦੇ ਵਿੱਚ ਮੈਂ ਇਹ ਕਹਿੰਦਾ ਵੀ ਜੇ ਮੈਨੂੰ ਕੋਈ ਪੁੱਛੇ ਨਾ ਵੀ ਲਦਾਖ ਨਾਲੋਂ ਕੋਈ ਸੋਹਣੀ ਥਾਂ, ਲਦਾਖ ਵਰਗੀ ਥਾਂ ਇਧਰਲੇ ਪਾਸੇ 70 ਕਿਲੋਮੀਟਰ ਦੇ ਵਿੱਚ ਤੁਹਾਨੂੰ ਇਹ ਸਾਰੀ ਰੰਗਤ ਦਿਖਾ ਦਿੰਦੀ ਆ। ਨਾਲੇ ਤਾਂ ਆਫ ਰੋਡ ਆ ਤੇ ਨਾਲੇ ਜਿਹੜੀ ਉਹ ਹਰੀਆਂ ਹਰੀਆਂ ਵਾਦੀਆਂ, ਦਰਖਤ ਵੀ ਸੋਹਣੇ ਸੋਹਣੇ, ਉੱਚੇ ਉੱਚੇ ਪਹਾੜ, ਤੇ ਫਿਰ ਅੱਗੇ ਚੱਲ ਕੇ ਠੰਡਾ ਮਾਰੂਥਲ ਬਣ ਜਾਂਦਾ। ਸੋ ਸ਼ਾਂਤ ਜੀ ਜਗ੍ਹਾ, ਪੀਸਫੁਲ ਜੀ ਜਗ੍ਹਾ। ਹਾਂ, ਜੇ ਇਹ ਬਾਕੀ ਦੇ ਵਿੱਚ ਸਾਰੀ ਖੁੱਲ ਜੇ ਤਾਂ ਗੱਲ ਹੋਰ ਆ। ਇਹ ਜ਼ਰੂਰ ਮੰਨਦੇ ਆ ਭਾਈ ਲਦਾਖ ਇਹਦੇ ਨਾਲੋਂ ਵੱਧ ਖੇਤਰਫਲ ਦੇ ਵਿੱਚ ਆ, ਇਹ ਘੱਟ ਖੇਤਰਫਲ ਦੇ ਵਿੱਚ ਆ, ਪਰ ਬਾਕੀ ਦੇ ਵਿੱਚ ਜਗ੍ਹਾ ਬਹੁਤ ਸੋਹਣੀ ਸੀ ਇਹ। ਤੁਹਾਨੂੰ ਕਿਵੇਂ ਲੱਗੀ ਜਗ੍ਹਾ, ਤੁਸੀਂ ਵੀ ਦੱਸ ਦਿਓ, ਤੇ ਜੇ ਕੋਈ ਆਉਣਾ ਚਾਹੁੰਦਾ ਤਾਂ ਉਹਨੂੰ ਭੇਜ ਦਿਓ ਵੀਡੀਓ ਇਹ ਵੀ ਬਾਈ ਬਸ ਇੰਨਾ ਕੁ ਖਤਰਨਾਕ ਮਾਹੌਲ ਆ, ਜਾ ਕੇ ਦੇਖ ਕੇ ਜ਼ਰੂਰ ਆਓ। ਠੀਕ ਆ ਜੀ, ਮਿਲਦੇ ਆ ਆਪਾਂ ਕੱਲ ਨਵੇਂ ਵਲੌਗ ਦੇ ਨਾਲ। ਹਜੇ ਆਪਾਂ ਨਾਰਥ Sikkim ਦੇ ਵਿੱਚ ਆ, ਕੱਲ ਜਿਹੜਾ ਹੋਰ ਨਾਰਥ Sikkim ਦਾ ਸੋਹਣਾ ਪਾਸਾ ਉਹ ਦੇਖਦੇ ਚੱਲਾਂਗੇ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦਾ ਸਾਰਿਆਂ ਨੇ ਰਾਜੀ ਬਾਜੀ ਹੋਵੇਂਗੇ। ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ।